ਇਹ ਬਾਈ ਜੋ ਕਣਕ ਦਿੱਤੀ ਜਾਂਦੀ ਆ, ਕਿੰਨੇ ਟਾਈਮ ਬਾਅਦ ਦਿੱਤੀ ਜਾਂਦੀ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਤਿੰਨ ਮਹੀਨੇ ਦੀ ਕਣਕ ਹੈ ਜੀ। ਹਾਂਜੀ, ਇੱਕ ਮੈਂਬਰ ਦੀ ਪੰਜ ਕਿਲੋ, ਇੱਕ ਮਹੀਨੇ ਦੀ ਪੰਜ ਕਿਲੋ।
ਅੱਛਾ ਜੀ।
ਹਾਂਜੀ, ਤੇ ਤਿੰਨ ਮਹੀਨੇ ਦੀ ਪੰਦਰਾਂ ਕਿਲੋ ਹੋ ਗਈ ਜੀ।
ਪੰਦਰਾਂ ਕਿਲੋ।
ਹਾਂਜੀ।
ਬਾਈ, ਕਣਕ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ, ਕੁਛ ਸਲਾਬੀ ਆ ਰਹੀ ਆ, ਕੀ ਕੀ ਕਾਰਨ ਹੈ ਇਹਦਾ ਜੀ?
ਇਹਦਾ ਦੇਖੋ ਜੀ, ਜਿਹੋ ਜਿਹੀ ਮਗਰੋਂ ਆ ਰਹੀ, ਆਪਾਂ ਫਿਰ ਵੀ ਅਸੀਂ ਲੋਕਾਂ ਨੂੰ ਸਹੀ ਕਣਕ ਦੇ ਰਹੇ ਹਾਂ, ਜੋ ਸਲਾਬੀ ਅਸੀਂ ਉਹ ਵਾਪਸ ਭੇਜ ਰਹੇ ਹਾਂ।
ਬਾਈ, ਕੋ ਪਿਛਲੇ ਲੋਕਾਂ ਦੀ ਸ਼ਿਕਾਇਤ ਆ ਵੀ ਕੁਛ ਪਰਚੀਆਂ ਰਹਿ ਗਈਆਂ, ਵੀ ਕੀ ਕਾਰਨ ਆ ਉਹਦਾ?
ਦੇਖੋ ਜੀ, ਸਾਨੂੰ ਹੁਣ ਉਰੇ ਦਸ ਦਸ ਦਿਨ ਹੋ ਜਾਂਦੇ ਨੇ ਵੰਡਦੇ ਨੂੰ, ਲੋਕ ਲੈਣ ਨਹੀਂ ਆਉਂਦੇ ਕਣਕ ਤੋਂ, ਉਹਦੇ ਵਿੱਚ ਦੱਸੋ ਕੀ ਕਰੀਏ ਫਿਰ?
ਲੋਕਾਂ ਦੇ ਘਰ ਜਾ ਕੇ ਵੀ ਆ ਪਰਚੀਆਂ ਕੱਟਦੀਆਂ।
ਹਾਂਜੀ ਘਰ ਜਾ ਕੇ ਵੀ ਪਰਚੇ ਕੱਟੀ ਜਾਣ ਲੋਕਾਂ ਦੇ।
ਨਹੀਂ, ਜਿਵੇਂ ਮਤਲਬ ਫਰਜ਼ ਕਰ ਲਓ ਕਈ ਬੰਦਿਆਂ ਦੀ ਫਰਜ਼, ਪਿਛਲੇ ਬੰਦਿਆਂ ਨੇ ਕਾ- ਕਾਫੀ ਨੇ ਸ਼ਿਕਾਇਤ ਕੀਤੀ ਆ ਵੀ ਕਹਿੰਦੀਆਂ ਦਸ ਪਰਚੀਆਂ ਰਹਿ ਗਈਆਂ, ਵੀਹ ਪਰਚੀਆਂ ਰਹਿ
ਕੋਈ ਗੱਲ ਨਹੀਂ।
ਨਹੀਂ, ਐਦਾਂ ਨਹੀਂ ਜੀ, ਜਿਹਦੀ ਰਹਿੰਦੀ ਆ ਉਹ ਸਾਨੂੰ ਪਰਚੀ ਦਿਖਾ ਦੇਣ, ਕੋਈ ਗੱਲ ਨਹੀਂ, ਉਹ
ਇੱਕ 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 ਸ਼ਿਕਾਇਤ ਕਰਤਾ ਵੀ ਆ ਗਿਆ ਤਾਂ ਉਹਦੇ ਉੱਪਰ ਦੇਣਦਾਰ ਆ ਉਹਦੇ। ਜੇ ਉਹਦਾ ਇੱਕ ਵੀ ਸ਼ਿਕਾਇਤ ਕਰਤਾ ਹੁੰਦਾ, ਆਪਾਂ ਲੋਕਾਂ ਦੇ ਘਰ ਜਾ ਕੇ ਵੀ ਪਰਚੀਆਂ ਕੱਟ ਕੇ ਆਏ ਆ ਲੋਕਾਂ ਦੇ। ਇੱਕ ਆਪਣੇ ਮੁੰਡੇ ਦੀ ਡੈਥ ਹੋ ਗਈ, ਤੁਹਾਨੂੰ ਪਤਾ ਹੀ ਆ, ਆਪਾਂ ਉਹਦੇ ਘਰ ਜਾ ਕੇ ਵੀ ਉਹਦੀ ਪਰਚੀ ਕੱਟ ਕੇ ਆਏ ਆ ਤੇ ਫਿਰ ਵੀ ਉਹਦੀ ਕੋਈ ਕਿਸੇ ਦੀ ਪਰਚੀ ਰਹਿੰਦੀ ਆ, ਆਪਾਂ ਉਹਦੇ ਘਰ ਜਾ ਕੇ ਪਰਚੀ ਵੀ ਕਟਾਵਾਂਗੇ। ਕੋਈ ਬਜ਼ੁਰਗ ਬੰਦੇ ਦਾ ਹੋਇਆ, ਆਪਾਂ ਘਰ ਜਾ ਕੇ ਪਰਚੀ ਕੱਟ ਕੇ ਉਹਨੂੰ ਲਾਈਨ 'ਚ ਨਹੀਂ ਲੱਗਣ ਦਿੰਦੇ।
ਜਿਹੜਾ ਬੰਦਾ ਪਰਚੀ ਕਟਾਉਣ ਨਹੀਂ ਆ ਸਕਦਾ, ਫਰਜ਼ ਕਰ ਲਓ ਅੰਗਹੀਣ ਆ ਜਾਂ ਕੋਈ ਕਿਸੇ ਕਾਰਨ,
ਉਹਦੀ ਉਹਦੀ ਪਰਚੀ ਉਹਦੀ ਉਹਦੀ ਪਰਚੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਹਦੀ ਪਰਚੀ ਘਰ ਕੱਟ ਕੇ ਹੀ ਆਵਾਂਗੇ। ਅੰਗਹੀਣ ਹੋਵੇ, ਬਿਰਧ ਹੋਵੇ, ਸੀਨੀਅਰ ਸਿਟੀਜ਼ਨ ਹੋਵੇ, ਉਹਦੀ ਪਰਚੀ ਘਰ ਜਾ ਕੇ ਕੱਟ ਕੇ ਆਵਾਂਗੇ। ਕਣਕ ਪਹੁੰਚ ਚੁੱਕੀ ਆ, ਪਰਚੀਆਂ ਕੱਟ ਕੇ ਨਾਲੇ ਕਣਕ ਦਿੱਤੀ ਜਾਊਗੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਹੁਣ ਕੰਡਾ ਅਟੈਚ ਹੋ ਗਿਆ ਪਰਚੀ ਨਾਲ, ਮਸ਼ੀਨ ਨਾਲ ਨਾਲ ਪਰਚੀ ਕੱਟੀ ਜਾਊ, ਨਾਲੇ ਕਣਕ ਦਿੱਤੀ ਜਾਊਗੀ ਨਾਲ ਹੀ।
ਉਸ ਲੋਕਾਂ ਦਾ ਕਹਿਣਾ ਹੈ ਜੀ ਕਣਕ ਫਰਜ਼ ਕਰ ਲਓ ਤੀਹ ਕਿਲੋ ਕਣਕ ਮਿਲਦੀ ਹੈ ਤਾਂ ਸਤਾਈ ਕਿਲੋ ਕਣਕ ਨਿਕਲਦੀ ਹੈ, ਇਹਦਾ ਕੀ ਕਾਰਨ ਹੈ ਜੀ?
ਕੋਈ ਗੱਲ ਨਹੀਂ, ਕੰਡਾ ਆਪਾਂ ਜਨਤਕ ਕੰਡਾ ਕੀਤਾ ਹੋਇਆ, ਕੰਡਾ ਸਾਹਮਣੇ ਪਿਆ ਜੀ। ਅਸੀਂ ਪੰਜਾਬ ਸਰਕਾਰ ਵੱਲੋਂ ਨਿਗਰਾਨ ਕਮੇਟੀ ਦੇ ਲਾਏ ਹੋਏ ਬੰਦੇ ਆ ਜੀ। ਸਾਨੂੰ ਕੋਈ ਮਿਲੋ, ਅਸੀਂ ਬਿਲਾਸਪੁਰ ਦੇ ਹੀ ਆ। ਜੇ ਇੱਕ ਕਿਲੋ ਕਣਕ ਵੀ ਘੱਟ ਆ, ਅਸੀਂ ਡਿਪੂ ਹੋਲਡਰ ਤੇ ਕਾਰਵਾਈ ਕਰਾਵਾਂਗੇ। ਇੱਕ ਇੱਕ ਬੰਦਾ ਵੀ ਸਾਡੇ ਸਾਹਮਣੇ ਕਰੋ, ਅਸੀਂ ਕਰਾਵਾਂਗੇ ਕਾਰਵਾਈ। ਪੰਜਾਬ ਸਰਕਾਰ ਵੱਲੋਂ ਨਿਗਰਾਨ ਕਮੇਟੀ ਆ ਜੀ ਪੰਜ ਬੰਦਿਆਂ ਦੀ ਇੱਥੇ।
ਕਿੰਨੇ ਮੈਂਬਰਾਂ ਨੂੰ ਕਣਕ ਦਿੱਤੀ ਜਾ ਸਕਦੀ ਹੈ ਤੇ ਕਿੰਨੇ ਬਾਕੀ ਰਹਿੰਦੇ ਨੇ ਜੀ?
ਇਹ ਤੇ ਆਪਣੇ ਚਾਰ ਸੌ ਤਰਵੰਜਾ ਪਰਚੀਆਂ ਨੇ, ਜਿਹਦੇ ਵਿੱਚੋਂ ਤਿੰਨ ਸੌ ਬਾਰਾਂ ਪਰਚੀਆਂ ਕੱਟੀਆਂ ਜਾ ਚੁੱਕੀਆਂ ਨੇ।